ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਆ ਗਈਆਂ ਵੀਰਿਓ, ਦੋਵੇਂ ਤਾਜ਼ੀਆਂ ਸੂਈਆਂ ਨੇ। ਆਓ ਵੀਰ ਜੀ, ਇਹਦੇ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਕੀ ਹਾਲ ਚਾਲ ਹੈ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵੀਰੇ, ਨਾਂ ਦੱਸਿਓ।
ਨਾਂ ਵੀਰ ਜੀ ਮੇਰਾ ਬੱਗੂ ਜੇ।
ਹਾਂਜੀ।
ਪਿੰਡ ਮੁਕਾਮ ਜੇ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ। ਫੋਨ ਨੰਬਰ ਵੀਰ ਜੀ 8146770428 ਜੀ।
ਦੋ ਵੈੜਾਂ ਆਈਆਂ ਵੀਰੇ ਕੋਲੇ?
ਦੋ ਵੈੜਾਂ ਜੇ ਵੀਰ ਜੀ, ਤਾਜ਼ੀਆਂ ਸੂਈਆਂ।
ਠੀਕ ਹੈ ਜੀ। ਇਹ ਤੋਂ ਕਰੀਏ ਸ਼ੁਰੂ ਪਹਿਲਾ ਨੰਬਰ, ਹਨਾ?
ਹਾਂਜੀ, ਇਹ ਤੋਂ ਕਰ ਲੈਂਦੇ ਵੀਰ ਜੀ ਸ਼ੁਰੂ।
ਇਹਦੇ ਕਿੰਨਾ ਦੁੱਧ ਆ ਵੀਰੇ?
ਇਹਦੇ ਥੱਲੇ ਵੀਰ ਜੀ ਬਿਲਕੁਲ 9 ਲੀਟਰ ਦੁੱਧ ਤਿਆਰ ਜੀ।
9 ਲੀਟਰ ਤਿਆਰ ਆ।
ਤਿਆਰ ਹੈ, ਹਾਂਜੀ।
ਠੀਕ ਹੈ ਵੀਰੇ, ਬੱਚਾ ਕੀ ਆ ਗਿਆ?
ਬੱਚਾ ਵੀਰ ਜੀ ਇਹਦਾ ਵੱਛਾ ਜੇ ਉਹ।
ਅੱਛਾ, ਬੱਚਾ ਆ ਗਿਆ।
ਹਾਂਜੀ।
ਠੀਕ ਹੈ, ਕਿੰਨੇ ਟਾਈਮ ਦੀ ਸੂਈ ਆ ਵੀਰੇ?
ਇਹ ਵੀਰ ਜੀ ਕੋਈ 15 ਕੁ ਦਿਨਾਂ ਦੀ ਕੋਈ ਸੂਈ ਹੈ।
ਅੱਛਾ, 15 ਕੁ ਦਿਨਾਂ ਦੇ ਕਰੀਬ ਆ।
ਹਾਂਜੀ ਹਾਂਜੀ, 15 ਦਿਨਾਂ ਦੀ ਸੂਈ ਕੋਈ।
ਠੀਕ ਹੈ ਵੀਰੇ, ਖੋਲੋ।
ਲਓ ਜੀ।
ਵੇਖੋ ਵੀਰਿਓ, 15 ਦਿਨ ਦੀ ਸੂਈ ਦੱਸਦਾ ਵੀਰ। ਬਾਕੀ ਰਾਜੀ ਰੂਜੀ ਵੈੜ ਆ, ਚੈੱਕ ਕਰ ਲਓ। ਫੈਂਟ ਫੂੰਡ ਵੀਰੇ ਚੰਗੀ ਹੁੰਦੀ ਹੋਣੀ ਇਹਦੀ।
ਮੈਂ ਨਾ ਵੀਰ ਜੀ ਮਾਝੇ 'ਚ ਫੈਟ ਲੱਗਦੀ ਆ ਤੇ।
ਠੀਕ ਹੈ ਵੀਰੇ, ਵੇਖ ਲਓ ਵੀਰੇ, ਲੇਵਾ ਲੂਆ ਚੈੱਕ ਕਰ ਲਓ, ਥਣ ਥੂਨ ਦੀ ਕੁਆਲਿਟੀ ਚੈੱਕ ਕਰ ਲਓ।
ਹਾਂਜੀ ਹਾਂਜੀ। ਐ ਮੁੱਠੀ ਵਾਲਾ ਵੀਰ ਜੀ ਥਣ ਲੱਗਾ ਜੇ।
ਠੀਕ ਹੈ।
ਹਾਂਜੀ।
ਚੁਆਈ ਚੁਈ ਕਿਵੇਂ ਵੀਰੇ?
ਮੈਂ ਨਾ ਵੀਰ ਜੀ ਇੱਕ ਨੰਬਰ ਹੋਊਗੀ, ਕੋਈ ਭੂਰ ਛੱਟਾ ਨਹੀਂ ਕੋਈ, ਐ ਇੱਕ ਨੰਬਰ ਚਵਾਈ ਜੇ।
ਇੱਕ ਨੰਬਰ ਚੁਆਈ ਆ ਗਈ ਆ।
ਹਾਂਜੀ।
ਬਾਕੀ ਵੀਰੇ ਨਾੜਾਂ ਨੂੜਾਂ ਚੈੱਕ ਕਰ ਲਓ ਬਹਾਨੇ ਤੇ, ਐ ਲੇਵਾ ਲੂਆ ਚੰਗਾ ਘੈਂਟ ਆ, ਚੰਗੀ ਵੈੜ ਆ ਗਈ ਆ। ਹੁਣ ਕਿੰਨਾ ਦੁੱਧ ਵੀਰੇ ਮੌਕੇ ਤੇ?
ਵੀਰ ਜੀ 9 ਕਿਲੋ ਦੁੱਧ ਤਿਆਰ ਜੇ ਇਹਦੇ ਥੱਲੇ।
9 ਲੀਟਰ ਦੁੱਧ ਤਿਆਰ ਆ।
ਹਾਂਜੀ।
ਬਾਕੀ ਚੁਆਈ ਚੂਈ ਇੱਕ ਰੱਸੀ ਤੋਂ ਬਿਨਾਂ ਵੀਰੇ?
ਬਿਨਾਂ ਵੀਰ ਜੀ, ਬਿਨਾਂ ਵੰਗੇ ਤੋਂ।
ਆ ਬਿਨਾਂ ਵੰਗੇ ਤੋਂ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ, ਤੇ ਮਗਰ ਵੱਛਾ ਆ ਗਿਆ ਹਨਾ ਜੀ?
ਮਗਰ ਵੱਛਾ ਜੇ ਵੀਰ ਜੀ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ ਹਾਂਜੀ।
ਆ ਵੇਖ ਲਓ ਵੀਰੇ, ਚੈੱਕ ਕਰ ਲਓ। ਬਾਕੀ ਵੀਰੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇਣੀ ਹੈ?
ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰਾ ਲਓ, 32,000 ਦੀ ਦੇ ਦਈਏ ਵੈੜ।
ਹਾਂਜੀ, 32 ਦੀ।
ਹਾਂਜੀ।
ਚਲੋ ਕਰ ਦਿਓ ਮਾਨਤਾਨ।
ਮਾਨ ਤਾਨ ਕਰਾ ਲਓ ਵੀਰ ਜੀ ਤੁਸੀਂ, ਦੋ ਛੱਡ ਦਈਏ ਵੀਰ ਜੀ 30 ਦੀ।
30 ਦੀ। ਦੋ ਹੀ ਹੋਰ ਜਾਂਦੇ ਫਿਰ ਯਾਰ, 28 ਦੀ।
ਠੀਕ ਹੈ ਵੀਰ ਜੀ। ਹਾਂ ਨਾ ਵੀਰ ਜੀ 26,000 ਦੀ ਵੈੜ ਦੇ ਦਾਂਗੇ।
26,000 ਦੀ।
ਹਾਂਜੀ ਹਾਂਜੀ ਬਿਲਕੁਲ
ਠੀਕ ਹੈ ਵੀਰੇ। ਬਾਕੀ ਉਹ ਵੀਰ ਫੋਨ ਲਾਵੇ, ਮਾਨਤਾਨ ਹੋ ਜੂ।
ਕਰ ਦਾਂਗੇ ਵੀਰ ਜੀ, ਆਏ ਗਏ ਦਾ ਮਾਨ ਤਾਨ ਕਰ ਦਾਂਗੇ।
ਠੀਕ ਹੈ, ਬਿਨਾਂ ਵੰਗੇ ਤੋਂ ਵੀਰੇ, ਰੱਸੀ ਰੁੱਸੀ ਤੋਂ ਬਿਨਾਂ।
ਬਿਨਾਂ ਵੰਗੇ ਤੋਂ ਵੀਰ ਜੀ, ਕੋਈ ਵੀਰ ਜੀ ਰੱਸੀ ਨਹੀਂ, ਇਦਾਂ ਹੀ ਥੱਲੇ ਬਹਿ ਜਾਈਦਾ ਜੀ।
ਠੀਕ ਹੈ, ਠੰਡੀ ਸੀਲ ਆ।
ਠੰਡੀ ਸੀਲ ਹੈ ਵੀਰ ਜੀ।
ਠੀਕ ਹੈ ਵੀਰੇ, ਦੂਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ।
ਹਾਂਜੀ। ਇਹ ਵੀਰ ਜੀ ਸਾਹੀਵਾਲ ਜਰਸੀ ਕਰਾਓ ਜੇ।
ਹਾਂਜੀ,
ਇਹ ਵੀ ਕੋਈ 10-15 ਦਿਨਾਂ ਦੀ ਸੂਈ ਜੇ। ਇੱਕੋ ਹੀ ਘਰੋਂ ਜੋੜਾ ਲਿਆ ਜੇ ਵੀਰ ਜੀ।
ਠੀਕ ਹੈ। ਇੱਕੋ ਘਰੋਂ ਲਿਆ ਜੋੜਾ?
ਇੱਕੋ ਘਰੋਂ ਵੀਰ ਜੀ ਜੋੜਾ ਲਿਆ ਜੇ।
ਠੀਕ ਹੈ, ਇਹਦਾ ਬੱਚਾ ਕੀ ਆ ਗਿਆ?
ਇਹਦਾ ਵੀ ਵੱਛਾ ਜੇ ਵੀਰ ਜੀ ਆ।
ਇਹਦਾ ਬੱਚਾ ਆ ਗਿਆ ਮਗਰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਵੀਰ ਜੀ ਇਹਦੇ ਕੋਲ 10 ਕਿਲੋ ਜੇ ਪੂਰਾ।
ਇਹ 10 ਲੀਟਰ ਦੁੱਧ ਹੈਗਾ।
ਹਾਂਜੀ ਹਾਂਜੀ।
ਖੋਲੋ ਵੀਰ ਜੀ।
ਲਓ ਜੀ।
ਵੇਖੋ ਵੀਰੇ, ਇਹਦੇ ਮਗਰੇ ਵੱਛਾ ਆ ਗਿਆ ਵਾ। ਥਣ ਥੂਣ ਦੀ ਕੁਆਲਿਟੀ ਇਹਦੀ ਵੀ ਚੈੱਕ ਕਰ ਲਓ, ਐ ਚੰਗਾ ਥਣ ਲੱਗਿਆ, ਨਾੜਾਂ ਨੂੜਾਂ ਚੈੱਕ ਕਰ ਲਓ ਬਹਾਨੇ ਤੇ, ਚੰਗੀ ਵੈੜ ਆ ਵੀਰੇ ਇਹ ਵੀ। ਕਰੋਸਪਨ ਆ ਗਈ ਹੈ ਸਾਹੀਵਾਲ ਚ।
ਐ ਵੀਰ ਜੀ ਮੱਝਾਂ ਵਾਲਾ ਦੁੱਧ ਪੂਰਾ ਘਰ ਦੁੱਧ ਵੀਰ ਜੀ।
ਅੱਛਾ, ਮੱਝਾਂ ਵਰਗਾ ਦੁੱਧ ਆ ਗਿਆ ਹਨਾ।
ਹਾਂਜੀ ਹਾਂਜੀ।
ਚਵਾਈ ਚੂਈ
ਇੱਕ ਨੰਬਰ ਵੀਰ ਜੀ, ਮੈਂ ਨਾ ਕੋਈ ਭੂਰ ਛੱਟਾ।
ਬਿਨਾਂ ਵੰਗੇ ਤੋਂ ਵੀਰੇ, ਵੰਗਾ ਪੁੰਦ?
ਹਾਂਜੀ। ਨਹੀਂ ਨਹੀਂ ਵੀਰ ਜੀ, ਵੰਗਾ ਮਾੜਾ ਜਿਹਾ ਪਾ ਲੈਂਦਾ ਜੀ।
ਇਹ ਰੱਸੀ ਪਾ ਲੈਂਦੀ ਮਾੜੀ ਜੀ।
ਹਾਂਜੀ, ਬਾਕੀ ਜੇ ਕਿਸੇ ਨੇ ਬਿਨਾਂ, ਅਸੀਂ ਬਿਨਾਂ ਵੰਗੇ ਤੋਂ ਚੋਂਦੇ ਜੇ।
ਅੱਛਾ, ਬਿਨਾਂ ਵੰਗੇ ਤੋਂ ਵੀ ਚੋ ਲੈਂਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਚੈੱਕ ਕਰ ਲਓ ਵੀਰੇ।
ਪਹਿਲਾ ਹੀ ਸੂਆ ਜੇ ਵੀਰ ਜੀ ਆ ਗਈ।
ਠੀਕ ਹੈ ਵੀਰੇ, ਪਹਿਲਾ ਸੂਆ ਆ ਗਈ ਹੈ ਨਾ।
ਹਾਂਜੀ। ਪਹਿਲਾ ਸੂਆ ਵੀਰ ਜੀ, ਪਹਿਲਾ।
ਠੀਕ, ਕਿੰਨਾ ਦੁੱਧ ਦੱਸਿਆ ਇਹਦਾ?
ਵੀਰ ਜੀ 10 ਕਿਲੋ ਦੁੱਧ ਤਿਆਰ ਜੀ।
ਠੀਕ ਹੈ ਵੀਰੇ।
ਹਾਂਜੀ।
ਬਾਕੀ ਵੀਰੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇਣੀ ਵੈੜ?
ਵੀਰ ਜੀ ਦੇ ਦਈਏ 35,000 ਦੀ।
35 ਦੀ।
ਹਾਂਜੀ।
ਜਾਣ ਦਿਓ, ਮਾਨਤਾਨ ਕਰ ਦਿਓ।
ਵੇਖ ਲਓ, 32 ਦੀ ਦੇ ਦਈਏ ਵੀਰ ਜੀ।
32 ਦੀ?
ਹਾਂਜੀ।
ਚਲੋ ਵੇਖ ਲਓ, ਜੋੜੇ ਚੋਂ ਕਰ ਦਿਓ ਮਾਣ ਤਾਨ ਜੇ ਕੋਈ ਜੋੜਾ ਲੈ ਲੂ ਵੀਰ ਦਾ।
ਜੋੜੇ ਚੋਂ ਵੀਰ ਜੀ ਕਰ ਦਾਂਗੇ, ਜੋੜੇ 'ਚ ਉਹ 26 ਦੀ ਦੇ ਦਾਂਗੇ। ਚਲੋ ਇਹ 28 ਦੀ ਦੇ ਦਾਂਗੇ।
ਇਹ 28,000 ਦੀ, ਉਹ 26 ਦੀ।
ਹਾਂ ਨਾ ਵੀਰ ਜੀ, 28,000 ਦੀ ਦੇ ਦਾਂਗੇ ਵੈੜ।
ਉਹ 26 ਦੀ।
ਉਹ 26 ਦੀ, ਜੇ ਕੋਈ ਜੋੜਾ ਪਾਊਗਾ ਤਾਂ ਮਾਣ ਤਾਨ ਕਰ ਦਾਂਗੇ।
ਠੀਕ ਆ ਵੀਰੇ।
ਹਾਂਜੀ।
ਵੇਖ ਲਓ ਵੀਰਿਓ, ਵੀਰ ਦਾ ਰੇਟ ਜਾਇਜ਼ ਆ। ਬਾਕੀ ਤੁਸੀਂ ਫੋਨ ਲਾ ਲਿਓ, ਮਾਣ ਤਾਨ ਹੋਰ ਹੋ ਜਾਣਗੇ। ਥਣ ਥੁਣ ਵਧੀਆ ਲੱਗੇ ਆ ਵੈੜਾਂ ਨੂੰ। ਬਾਕੀ ਵੀਰ ਨੇ ਦੱਸਿਆ ਕਿ ਚਵਾ ਚੂ ਇੱਕ ਨੰਬਰ ਲੱਗਿਆ ਵੀਰੇ।
ਮੈਂ ਨਾ ਕੋਈ ਵੀਰ ਜੀ ਭੂਰ ਛੱਟੇ ਦੀ ਗਰੰਟੀ ਹੋਊਗੀ।
ਠੀਕ ਹੈ ਵੀਰੇ, ਠੀਕ ਆ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹੈ ਹਰ ਵੀਡੀਓ ਦੇ ਵਿੱਚ ਵੀ, ਵੀਰ ਜੀ ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪਦੀ ਚੁਆਈ ਕਰੋ, ਪਾਸ ਕਰੋ। ਉਹ ਵੀਰੇ ਤੁਹਾਡਾ ਆਪ ਦਾ ਫਰਜ਼ ਬਣਦਾ ਜੀ, ਹਨਾ ਵੀਰੇ?
ਬਿਲਕੁਲ ਬਿਲਕੁਲ ਵੀਰ ਜੀ, ਆਪਣਾ ਚੈੱਕ ਕਰਕੇ ਕਰੋ ਪਸ਼ੂ।
ਆਪਣਾ ਚੈੱਕ ਸਭ ਕੁਝ ਕਰ ਕੁਰ ਕੇ ਵੀਰੇ।
ਹਾਂਜੀ।
ਤੇ ਵੀਰ ਜੀ ਨਾਂ ਦੱਸਿਓ ਆਪਦਾ।
ਨਾਂ ਵੀਰ ਜੀ ਬੱਗੂ ਜੇ, ਪਿੰਡ ਮੁਕਾਮ ਜੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਹਾਂਜੀ, ਠੀਕ ਹੈ ਵੀਰੇ।
ਹਾਂਜੀ, ਨੰਬਰ ਮੇਰਾ 8146770428 ਜੇ।
ਠੀਕ ਹੈ ਵੀਰੇ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੁੰਦੀ ਵੀਰ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।